ਗੁਰਾਇਆਂ ਦੇ ਪਿੰਡ ਢੇਸੀਆਂ ਕਾਹਨਾ ਦੇ ਇੱਕ ਦੁਕਾਨਦਾਰ ਨੇ ਸਹਿਕਾਰੀ ਬੈਂਕ ਤੇ ਉਸ ਦੀ ਐਫ ਡੀ ਦੀ ਰਾਸ਼ੀ ਨਾ ਦੇਣ ਦੇ ਗੰਭੀਰ ਦੋਸ਼ ਲਗਾਏ ਹਨ, ਜਿਸ ਤੋਂ ਬਾਅਦ ਦੁਕਾਨਦਾਰ ਨੇ ਆਪਣੇ ਸਾਥੀਆਂ ਨਾਲ ਬੈਂਕ ਅੱਗੇ ਧਰਨਾ ਲਗਾਉਂਦੇ ਹੋਏ ਨਾਅਰੇਬਾਜ਼ੀ ਕੀਤੀ। ਇਸ ਮੌਕੇ ਪੀੜਤ ਦੁਕਾਨਦਾਰ ਨੇ ਕਿਹਾ ਕਿ ਉਹ ਬੈਂਕ ਦੇ ਸਟਾਫ ਤੋਂ ਪਰੇਸ਼ਾਨ ਹੋ ਗਿਆ ਹੈ ਤੇ ਇਸੇ ਹੀ ਪਰੇਸ਼ਾਨੀ ਦੇ ਚੱਲਦੇ ਉਹ ਆਪਣੀ ਜੀਵਨ ਲੀਲਾ ਸਮਾਪਤ ਕਰ ਲਵੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਬੈਂਕ ਦੇ ਮੈਨੇਜਰ ਦੀ ਹੋਵੇਗੀ। ਇਸ ਮੌਕੇ ਤੇ ਧਰਨੇ 'ਚ ਸ਼ਾਮਲ ਜਮਹੂਰੀ ਕਿਸਾਨ ਸਭਾ ਦੇ ਆਗੂ ਜਸਵਿੰਦਰ ਸਿੰਘ ਢੇਸੀ ਨੇ ਆਖਿਆ ਕਿ ਢੇਸੀਆਂ ਕਾਹਨਾ ਦੇ ਦੁਕਾਨਦਾਰ ਅਮਿਤ ਸੂਦ ਵੱਲੋਂ ਪਰਮਜੀਤ ਸਿੰਘ ਪੁੱਤਰ ਜੋਗਿੰਦਰ ਸਿੰਘ ਢੇਸੀਆਂ ਕਾਹਨਾ ਦੇ ਇੱਕ ਲੋਨ ਵਿੱਚ ਗਾਰੰਟੀ ਪਾਈ ਗਈ ਸੀ ਅਤੇ ਅਮਿਤ ਨੇ ਦੋ ਹਜ਼ਾਰ ਅਠਾਰਾਂ ਵਿੱਚ ਬੈਂਕ ਵਿੱਚ ਇੱਕ ਐਫ ਡੀ ਵੀ ਕਰਵਾਈ ਸੀ, ਜਿਸ ਦਾ ਤੇਰਾਂ ਸਾਲਾ ਬੇਟਾ ਬਿਮਾਰ ਹੋ ਗਿਆ ਸੀ, ਜਿਸ ਦੇ ਇਲਾਜ ਤੇ ਉਸ ਦਾ ਕਾਫੀ ਖਰਚ ਆਇਆ, ਪਰ ਉਸ ਦਾ ਤੇਰਾਂ ਸਾਲਾ ਬੱਚਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਉਸਨੇ ਦੱਸਿਆ ਕਿ ਉਸਨੇ ਉਸ ਦੇ ਇਲਾਜ ਲਈ ਲੋਕਾਂ ਤੋਂ ਪੈਸੇ ਲਏ ਸਨ, ਜੋ ਉਸਨੇ ਹੁਣ ਵਾਪਸ ਦੇਣੇ ਹਨ ਤੇ ਉਹ ਆਪਣੀ ਐਫ ਡੀ ਦੇ ਪੈਸੇ, ਜੋ ਕਿ ਸੱਤਰ ਤੋਂ ਪਝੱਤਰ ਹਜ਼ਾਰ ਰੁਪਏ ਹਨ, ਉਹ ਰਾਸ਼ੀ ਬੈਂਕ ਕੋਲੋਂ ਮੰਗ ਰਿਹਾ ਸੀ, ਜਦਕਿ ਬੈਂਕ ਲੋਨ ਵਿੱਚ ਗਰੰਟਰ ਹੋਣ ਕਾਰਨ ਉਸ ਦੀ ਰਾਸ਼ੀ ਰਿਲੀਜ਼ ਨਹੀਂ ਕੀਤੀ ਜਾ ਰਹੀ ਸੀ।
ਮੈਂ ਅਮਿਤ ਸੂਦ, ਕਾਹਨਾ ਢੇਸੀਆਂ।
ਕੀ ਨਾਮ ਭਾਈ ਦਾ? ਕਿਹੜਾ ਪਿੰਡ ਹੈ? ਕੀ ਜ- ਜਿਹੜੀ ਤੁਹਾਡੀ ਐਫ ਡੀ ਹੋਈ ਹੈ, ਕਿਹੜੇ ਸਾਲ ਦੇ ਵਿੱਚ ਤੁਸੀਂ ਹੋਈ?
ਦੋ ਹਜ਼ਾਰ ਅਠਾਰਾਂ ਦੇ ਵਿੱਚ।
ਸੱਤ ਸਾਲ ਹੋ ਗਏ ਐਫ ਡੀ ਹੋਏ।
ਹਾਂਜੀ, ਦੋ ਹਜ਼ਾਰ ਅਠਾਰਾਂ ਚ ਤੇ ਦੋ ਹਜ਼ਾਰ ਉੱਨੀ ਚ ਭਾਜੀ ਪਰਮਜੀਤ ਸਿੰਘ ਨੇ ਲੋ ਦੋ ਹਜ਼ਾਰ ਉੱਨੀ ਦੇ ਵਿੱਚ ਪਰਮਜੀਤ ਸਿੰਘ ਨੇ ਲੋਨ ਚੱਕਿਆ ਸੀ, ਉਹਦੇ ਵਿੱਚ ਮੈਂ ਗਾਰੰਟੀ ਪਾਈ ਸੀ, ਇੱਕ ਮੈਂ ਤੇ ਇੱਕ ਸਰਬਜੀਤ ਸਿੰਘ ਨੇ, ਅਸੀਂ ਦੋ ਜਾਣਿਆਂ ਨੇ। ਤੇ ਮੈਂ ਦੋ ਹਜ਼ਾਰ ਅਠਾਰਾਂ ਚ ਐਫ ਡੀ ਮੈਨੂੰ ਲੋੜ ਨਹੀਂ ਪਈ ਤੇ ਉਸ ਤੋਂ ਬਾਅਦ ਨਾ ਮੈਂ ਕਦੀ ਇਹਨਾਂ ਤੋਂ ਮੰਗੀ। ਹੁਣ ਪਿੱਛੇ ਜਿਹਾ ਮੇਰੇ ਬੇ- ਬੇਟਾ ਥੋੜਾ ਬਿਮਾਰ ਹੋ ਗਿਆ ਤੇ ਉਦੋਂ ਮੈਨੂੰ ਲੋੜ ਪਈ ਤਾਂ ਮੈਂ ਜਦੋਂ ਇਹਨਾਂ ਤੋਂ ਮੰਗਣ ਆਇਆ ਤੇ ਇਹ ਕਹਿੰਦੇ ਇੱਥੇ ਲੇਨ ਮਾਰਕ ਲੱਗਾ ਆ, ਮੈਨੂੰ ਮੈਨੇਜਰ ਸਾਹਿਬ ਕਹਿੰਦੇ। ਤੇ ਮੈਂ ਕਿਹਾ ਫੇਰ ਇਹ ਕਿੱਦਾਂ ਹਟੂਗਾ? ਉਹ ਕਹਿੰਦਾ ਜਦੋਂ ਤੂੰ ਉਹਦੇ ਪੈਸੇ ਉਹਦੇ ਮੁੜਾਊਂਗਾ। ਮੈਂ ਕਿਹਾ ਤੁਸੀਂ ਦੇਖੋ, ਦੋ ਹਜ਼ਾਰ ਉੱਨੀ ਚ ਉਹਨੇ ਲੋਨ ਚੱਕਿਆ, ਹੁਣ ਚੱਲਦਾ ਪੱਚੀ ਜਾਂ ਚੌਵੀ ਚੱਲਦਾ ਹੋਊਗਾ, ਜਿਹੜੀ ਵੀ ਉਹ ਉਦੋਂ ਸਾਡੀ ਪਹਿਲਾਂ ਗੱਲ ਹੋਈ ਆ। ਮੈਂ ਕਿਹਾ ਭਾਜੀ ਤੁਸੀਂ ਫੇਰ ਉਹਨੂੰ ਨੋਟਿਸ ਨਹੀਂ, ਤੁਸੀਂ ਕੇਸ ਨਹੀਂ ਬਣਾਉਂਦੇ ਉਹਦਾ, ਤੁਸੀਂ ਬਣਾਓ ਕੇਸ ਬਣਾਓ। ਤੇ ਉਹ ਬਸ ਅੱਜ ਬਣਾਉਣੇ, ਕੱਲ ਬਣਾਉਣੇ। ਇਹ ਵੀ ਭਾਜੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਮੈਂ ਤੇ ਮੇਰੇ ਵਾਈਫਾਈ ਭਾਜੀ ਅਸੀਂ ਬੜੇ ਦੁਖੀ ਆ। ਮੈਂ ਹੁਣ ਤੁਹਾਨੂੰ ਕੀ ਦੱਸਾਂ, ਯਾਨੀ ਕਿ ਇੱਥੇ ਵੀ ਇਹਨਾਂ ਨੂੰ ਵੀ ਪਤਾ, ਬੈਂਕ ਮੈਨੇਜਰ ਨੂੰ ਵੀ ਪਤਾ ਮੇਰੇ ਹਾਲਾਤ ਕਿੱਦਾਂ ਦੇ ਆ, ਕਿੱਦਾਂ ਦੇ ਨਹੀਂ। ਮੈਂ ਹੁਣ ਦੱਸ ਨਹੀਂ ਸਕਦਾ ਤੁਹਾਨੂੰ। ਇਹਨਾਂ ਮੈਂ ਇਹਨਾਂ ਦੀ ਪੂਰੀ ਮਦਦ ਕਰਦਾ ਹਰੇਕ ਕੰਮ 'ਚ ਵੀ। ਮੈਨੂੰ ਪੰਚਾਇਤ, ਇਹ ਕਹਿੰਦੇ ਤੂੰ ਪੰਚਾਇਤ ਲੈ ਕੇ ਜਾ, ਪੰਚਾਇਤ ਲੈ ਕੇ ਗਿਆ। ਉਸ ਤੋਂ ਬਾਅਦ ਮੈਂ ਉਹਨਾਂ ਦੇ ਘਰ ਦੀ ਫਰਦ ਦੀ ਉਹ ਵੀ ਕਢਾਈ, ਉਹਦੇ ਭਰਾ ਦੀ ਮੈਂ ਨਾ ਉਹ ਗੱਡੀ ਚਲਾਉਂਦਾ, ਉਹ ਵੀ ਉਹਦੀਆਂ ਫੋਟੋਆਂ ਉੱਥੇ ਹੈੱਡ ਆਫਿਸ ਦੇ ਕੇ ਆਇਆ। ਕਰਨਾ ਤਾਂ ਇਹਨਾਂ ਨੇ, ਮੈਂ ਥੋੜਾ ਭਾਜੀ ਕਰਨਾ ਕੁਛ, ਬੈਂਕ ਨਹੀਂ ਕਰਨਾ।
ਤੁਹਾਨੂੰ ਖੱਜਲ ਖੁਆਰ ਕਰ ਰਹੇ?
ਹਾਂਜੀ।
ਕੌਣ ਕਰ ਰਿਹਾ?
ਇਹ ਮੈਨੂੰ ਇਹ ਮੈਨੇਜਰ ਸਾਹਿਬ ਕਰ ਰਹੇ ਆ ਬਡਾਲੇ ਕੋਆਪਰੇਟਿਵ ਬੈਂਕ ਦੇ ਅਮਰ।
ਕੀ ਮੰਗ ਕੀ ਕਰਦੇ?
ਮੈਂ ਮੇਰੇ ਮੈਨੂੰ ਪੈਸੇ ਚਾਹੀਦੇ ਭਾਜੀ। ਮੈਂ ਨਾ ਮੈਂ ਸੱਚੀ ਕੋ ਖਾ ਕੇ ਮਰ ਜਾਣਾ, ਮੈਂ ਆਉਣਾ ਕੈਮਰੇ ਸਾਹਮਣੇ ਕਿੰਨਾ।
ਅੱਜ ਅਸੀਂ ਜਿਹੜਾ ਇਹ ਪਿੰਡ ਬਡਾਲਾ ਦੇ ਵਿੱਚ ਕੋਆਪਰੇਟਿਵ ਜਿਹੜੀ ਬੈਂਕ ਆ ਜ਼ਿਮੀਂਦਾਰਾ, ਉਹਦੇ ਮੂਹਰੇ ਧਰਨਾ ਲਾਉਣਾ ਸਾਨੂੰ ਮਜਬੂਰੀ ਵਸ ਅੱਜ ਬਹਿਣਾ ਪੈ ਗਿਆ, ਕਿਉਂਕਿ ਜਿਹੜਾ ਸਾਡੇ ਪਿੰਡ ਦਾ ਅਮਿਤ ਕੁਮਾਰ ਸੂਦ ਆ, ਉਹਨੇ ਇੱਕ ਬੰਦੇ ਦੀ ਗਾਰੰਟੀ ਪੰਜਾਹ ਹਜ਼ਾਰ ਲੋਨ ਦੇ ਵਿੱਚ ਆਪਣੀ ਗਾਰੰਟੀ ਦਿੱਤੀ ਉਹ ਸੀ।
ਜਦੋਂ ਕਿ ਇਸ ਬੈਂਕ ਨਾਲ ਉਹ ਜਿੱਥੇ ਵੇਰਕਾ ਦਾ ਸੁਸਾਇਟੀ ਦਾ ਦੁੱਧ ਦਾ ਦਾਨ ਪ੍ਰਦਾਨ ਕਰਦਾ ਆ, ਇਸ ਬੈਂਕ ਦੇ ਨਾਲ ਬਹੁਤ ਚਿਰ ਦਾ ਮਸੂਦ ਦਾ ਬਹੁਤ ਚਿਰ ਦਾ ਆ। ਉਹਦੇ ਵਿੱਚੇ ਹੀ ਅਮਨ ਸੂਦ ਦੀ ਆ ਕੋਈ ਸੱਠ ਹਜ਼ਾਰ ਦੀ, ਮੰਨ ਲਓ ਵੀ ਸੱਠ ਹਜ਼ਾਰ ਦੀ ਜਿਹੜੀ ਆ ਇਹਦੀ ਐਫ ਡੀ ਪਈ ਆ, ਉਹਦਾ ਕੋਈ ਵਿਆਜ ਵੂਜ ਪੈ ਕੇ ਲਗਭਗ ਸੱਤਰ ਪਝੱਤਰ ਹਜ਼ਾਰ ਰੁਪਈਆ ਜਿਹੜਾ ਉਹ ਬਣਿਆ ਆ। ਉਹ ਜਿਨ੍ਹਾਂ ਨੂੰ ਜਿਹੜੀ ਮੰਨ ਲਓ ਕਰਾਈ ਸੀ, ਜਿਹੜੀ ਮੰਨ ਲਓ ਵੀ ਇਹਨੇ ਉਹ ਲੋਨ ਲੈ ਕੇ ਦਿੱਤਾ ਸੀ ਆਪਣੀ, ਉਹ 'ਤੇ ਉੱਤੇ ਜਿਹੜੀ ਆ ਇਹਨੇ ਮੰਨ ਲਓ ਜ਼ਮਾਨਤ ਦਿੱਤੀ ਸੀ, ਉਹਦੇ ਵਿੱਚ ਉਹ ਬੰਦਾ ਜਿਹੜਾ ਡਿਫਾਲਟਰ ਹੋ ਗਿਆ, ਪਰਮਜੀਤ ਸਿੰਘ ਸਨ ਆਫ ਜੋਗਿੰਦਰ ਸਿੰਘ, ਪਿੰਡ ਢੇਸੀਆਂ ਕਾਹਨਾ। ਇਹ ਬੰਦਾ ਜਿਹੜਾ ਆ ਬਾਰ-ਬਾਰ ਇਹ ਮੰਨ ਲਓ ਇੱਥੇ ਆ ਕੇ ਬੈਂਕ ਵਾਲਿਆਂ ਨੂੰ ਕਹਿ ਰਿਹਾ ਤਿੰਨ ਸਾਲ ਤੋਂ ਵੀ ਭਾਈ ਮੈਨੂੰ ਪੈਸਿਆਂ ਦੀ ਲੋੜ ਆ, ਮੈਂ ਪੈਸੇ ਚੱਕਣੇ, ਤੁਸੀਂ ਮੇਰੇ ਪੈਸੇ ਕਾਹਦੇ ਦਬਾ ਕੇ ਰੱਖਿਓ ਆ, ਵੀ ਤੁਸੀਂ ਜੇ ਉਹ ਬੰਦੇ ਨਹੀਂ ਕਿਸ਼ਤਾਂ ਦਿੰਦੇ ਮੈਂ ਤੁਹਾਡੇ ਨਾਲ ਜਾਣਾ, ਵੀ ਤੁਸੀਂ ਉਹਨਾਂ ਮੰਨ ਲਓ ਜੋ ਬਣਦੀ ਕਾਰਵਾਈ ਆ ਬੈਂਕ ਦੀ ਉਹ ਕਰੋ ਆਪਣੀ ਜੋ ਬਣਦੀ ਕਾਰਵਾਈ ਆ। ਉਹ ਜਦੋਂ ਬੰਦੇ ਨੂੰ ਤੁਹਾਨੂੰ ਫੜਾ ਰਿਹਾ, ਤੁਸੀਂ ਬੰਦੇ ਨੂੰ ਫੜ ਲਓ, ਇਹਦੇ ਪੈਸਿਆਂ ਦਾ ਕੀ ਕਸੂਰ ਆ? ਜਦੋਂ ਕਿ ਇਹ ਅਦਾਰਾ ਵੀ ਨਹੀਂ ਇਹ ਗੱਲ ਕਹਿੰਦਾ ਵੀ ਤੂੰ ਇਹਦੇ ਪੈਸੇ ਰੱਖ ਸਕਦੇ ਆ, ਇਹ ਅਦਾਰਾ ਵੀ ਨਹੀਂ ਇਹ ਗੱਲ ਕਹਿ ਰਿਹਾ। ਸਿਰਫ ਜਿਹੜਾ ਦੂਜਾ ਗਰੰਟਰ ਆ ਉਹ ਪਰਮਜੀਤ ਦਾ ਭਾਈ ਆ, ਉਹ ਬਾਹਰ ਮੰਨ ਲਓ ਵੀ ਆਪਣੀ ਗੱਡੀ ਚਲਾਉਂਦਾ, ਉਹ ਆਪਣਾ ਕਾਰੋਬਾਰ ਕਰਦਾ। ਸਿਰਫ ਇਹਦੇ ਪੈਸੇ ਪਏ ਕਰਕੇ ਇਹ ਬੈਂਕ ਵਾਲਿਆਂ ਨੇ ਸਮਝਿਆ ਵੀ ਸਾਡੇ ਪੈਰ ਥੱਲੇ ਬਟੇਰਾ ਆਇਆ, ਵੀ ਜਿੱਦਾਂ ਸਾਨੂੰ ਲੋੜ ਨਹੀਂ ਗੀ। ਇਹਨੇ ਆਪਣੀ ਬਣਦੀ ਕਾਰਵਾਈ ਨਹੀਂ ਕੀਤੀ। ਜਦੋਂ ਅੱਜ ਅਸੀਂ ਗੱਲਬਾਤ ਕਰਨ ਆਏ ਆ, ਇਹ ਵੀ ਕਿਹਾ ਵੀ ਜੇ ਕੋਈ ਫਿਰ ਕੋ ਸਾਨੂੰ ਲਿਖ ਕੇ ਦੇ, ਫਿਰ ਅਸੀਂ ਜਲੰਧਰ ਜਾਵਾਂਗੇ।
ਉਧਰ ਜਦੋਂ ਬੈਂਕ ਮੈਨੇਜਰ ਅਮਰਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਉੱਨੀ ਵਿੱਚ ਪਰਮਜੀਤ ਸਿੰਘ ਵੱਲੋਂ ਲੋਨ ਵਿੱਚ ਡਿਫਾਲਟਰ ਹੋਣ ਕਾਰਨ ਅਮਿਤ ਸੂਦ ਦੀ ਐਫ ਡੀ ਪਲੱਸ ਕੀਤੀ ਗਈ ਹੈ, ਕਿਉਂਕਿ ਅਮਿਤ ਨੇ ਉਸ ਦੀ ਗਰੰਟੀ ਪਾਈ ਹੈ। ਇਹ ਰਾਸ਼ੀ ਹੁਣ ਉਹਨਾਂ ਵੱਲੋਂ ਰਿਲੀਜ਼ ਨਹੀਂ ਕੀਤੀ ਜਾ ਸਕਦੀ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਸਰ, ਆਪਣਾ ਨਾਮ ਦੱਸਿਓ, ਕੀ ਹੈ ਜੀ?
ਅਮਰਜੀਤ ਸਿੰਘ।
ਸਰ, ਆਹ ਦੱਸਿਓ, ਇੱਕ ਬਾਹਰ ਜਿਹੜਾ ਧਰਨਾ ਲੱਗਾ ਹੋਇਆ, ਅਮਿਤ ਸੂਦ ਨੇ ਜਿਹੜਾ ਕਹਿ ਰਿਹਾ ਜੀ ਕੋਈ ਐਫ ਡੀ ਉਹਦੀ ਸੀਗੀ, ਉਹਦੀ ਐਫ ਡੀ ਨਹੀਂ ਦਿੱਤੇ ਜਾ ਰਹੇ ਪੇਮੈਂਟ, ਕੀ ਮਾਮਲਾ ਜੀ ਸਾਰਾ ਇਹ?
ਸਰ, ਇਸ ਨੇ ਪਰਮਜੀਤ ਸਿੰਘ ਦੇ ਨਾਂ ਦਾ ਬੰਦਾ ਆ, ਉਸ ਨੇ ਗਰੰਟੀ ਪਾਈ ਸੀ।
ਹਾਂਜੀ।
ਦੋ ਹਜ਼ਾਰ ਉੱਨੀ ਦੇ ਵਿੱਚ ਉਸਨੇ ਲੋਨ ਚੱਕਿਆ ਸੀ ਪਰਮਜੀਤ ਸਿੰਘ ਨੇ।
ਠੀਕ ਹੈ ਜੀ।
ਦੋ ਹਜ਼ਾਰ ਵੀਹ ਦੇ ਵਿੱਚ ਉਹ ਡਿਫਾਲਟਰ ਹੋ ਗਿਆ, ਐਨ ਪੀ ਆ ਗਿਆ। ਉਸ ਵੇਲੇ ਬ੍ਰਾਂਚ ਮੈਨੇਜਰ ਨੇ ਇਹਦੀ ਐਫ ਡੀ ਸੀ ਉਹ ਲੀਨ ਮਾਰਕ ਕਰਤੀ, ਉਹ ਪਲੱਜ ਕਰ ਲਈ। ਇਸ ਕਰਕੇ ਇਹ ਕਹਿੰਦਾ ਮੈਨੂੰ ਪੈਸਿਆਂ ਦੀ ਲੋੜ ਆ, ਜੋ ਕਿ ਅਸੀਂ ਬ੍ਰਾਂਚ ਮੈਨੇਜਰ ਨਹੀਂ ਇਹਨੂੰ ਲੀਨ ਮਾਰਕ ਤੋੜ ਸਕਦਾ। ਇਹ ਹੈੱਡ ਆਫਿਸ ਲੈਵਲ ਦਾ ਕੰਮ ਆ, ਇਹ ਬ੍ਰਾਂਚ ਮੈਨੇਜਰ ਨਹੀਂ ਇਸ ਤੋੜ ਸਕਦਾ। ਇਸ ਕਰਕੇ ਮੈਂ ਮੈਂ ਬੇਨਤੀ ਕੀਤੀ ਸੀ ਕਿ ਤੂੰ ਸਾਡੇ ਮਾਨਯੋਗ ਅਫਸਰ ਡੀ ਐਮ ਸਾਹਿਬ ਨਾਲ ਜਾ ਕੇ ਉਹਨਾਂ ਕੋਲ ਜਾ, ਉਹ ਹਾਇਰ ਅਥਾਰਟੀ ਨਾਲ ਗੱਲ ਕਰ, ਇਹ ਉਹੀ ਕਰ ਸਕਦੇ ਆ, ਪਰ ਸਾਡਾ ਲੀਗਲ ਪ੍ਰੋਸੈਸ ਚੱਲ ਰਿਹਾ ਆ।
ਜਿਹੜਾ ਪਰਮਜੀਤ ਹੈ ਜੀ, ਉਹਦੀ ਗਾਰੰਟੀ ਕਹਿੰਦੇ ਉਹਦੇ ਬ੍ਰਦਰ ਨੇ ਵੀ ਪਾਈ ਹੋਈ ਹੈ।
ਹਾਂਜੀ, ਉਹਦੇ ਉਹਦੀ ਤਾਂ ਵੀ ਅਸੀਂ ਪਹੁੰਚ ਕੀਤੀ ਆ, ਉਹਨੂੰ ਮਿਲ ਚੁੱਕੇ ਹਾਂ।
ਹਾਂਜੀ।
ਹਾਂਜੀ, ਉਹ ਵੀ ਆਪਣੇ ਤੌਰ 'ਤੇ ਮੈਨੂੰ ਮੈਂ ਉਹਨੂੰ ਮਿਲ ਚੁੱਕਾ, ਉਹ ਆਪਣੇ ਤੌਰ 'ਤੇ ਐਫਰਟਸ ਕਰ ਰਿਹਾ ਆ। ਅਸੀਂ ਪਰਮਜੀਤ ਨੂੰ ਮਿਲਣ ਦੀ ਕਈ ਵਾਰ ਕੋਸ਼ਿਸ਼ ਕੀਤੀ ਹੈ, ਲੇਕਿਨ ਮੈਨੂੰ ਸਿਰਫ ਆਪਣੇ ਟੈਨਿਓਰ ਦੇ ਵਿੱਚ ਸਿਰਫ ਇੱਕ ਵਾਰ ਮਿਲਿਆ, ਉਹ ਮੈਨੂੰ ਕਦੇ ਘਰ ਮਿਲਦਾ ਵੀ ਨਹੀਂ।
ਤੇ ਉਹਦੇ ਖਿਲਾਫ ਵੀ ਕੋਈ ਲੀਗਲੀ ਕਾਰਵਾਈ ਕਰਨ ਲੱਗੇ?
ਹਾਂਜੀ, ਲੇਕਿਨ ਅੰਡਰ ਪ੍ਰੋਸੈਸ ਆ।